ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ, ਜਿੱਥੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਹੋਈਆਂ ਲੇਟੈਸਟ ਅਪਡੇਟਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਹੈ ਉਹ ਕਰਾਂਗੇ ਕਿ ਅਪੁਆਇੰਟਮੈਂਟਾਂ ਜਿਹੜੀਆਂ ਉਹ ਕਦੋਂ ਓਪਨ ਹੋ ਰਹੀਆਂ, ਅਪੁਆਇੰਟਮੈਂਟਾਂ ਦੇ ਰੈਫਰੈਂਸ ਨੰਬਰਾਂ ਬਾਰੇ, ਕਿੱਥੋਂ ਤੱਕ ਹੈ ਜਿਹੜੀਆਂ ਅਪੁਆਇੰਟਮੈਂਟਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ ਉਹਨਾਂ ਦੇ ਬਾਰੇ, ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਸੀ ਅਤੇ ਰੀ ਅਪਲੋਡ ਵਾਲਿਆਂ ਬਾਰੇ। ਸੋ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਿਓ, ਵੀਡੀਓ ਜਾਣਕਾਰੀ ਵਾਲੀ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਬੈਲ ਆਈਕਨ ਨੂੰ ਦਬਾਉਣਾ ਵੀ ਜਿਹੜਾ ਨਾ ਭੁੱਲਿਓ, ਤਾਂ ਕਿ ਤੁਸੀਂ ਸਾਡੇ ਲੇਟੈਸਟ ਅਪਡੇਟਾਂ ਦੇ ਨਾਲ ਜੁੜੇ ਰਹੋ। ਸੋ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ ਸ਼ੁਰੂ ਕਰਦੇ ਹਾਂ ਕਿ ਅਪੁਆਇੰਟਮੈਂਟਾਂ ਦੇ ਜਿਹੜੇ ਰੈਫਰੈਂਸ ਨੰਬਰ ਨੇ ਉਹ ਕਿੱਥੋਂ ਤੱਕ ਪਹੁੰਚੇ ਹਨ। ਅਪੁਆਇੰਟਮੈਂਟਾਂ ਦੀ ਜੇਕਰ ਗੱਲ ਕਰੀਏ ਤਾਂ ਜਿਸ ਦੇ ਵਿੱਚ ਜਲੰਧਰ ਹੈ ਜਿਹੜਾ ਉਹ ਉਨਾਹਠ ਹਜ਼ਾਰ ਪੰਜ ਸੌ ਤੋਂ ਲੈ ਕੇ ਉਨਾਹਠ ਹਜ਼ਾਰ ਸੱਤ ਸੌ ਅੱਠ ਸੌ ਤੱਕ ਹੈ ਜਿਹੜੀਆਂ ਅਪੁਆਇੰਟਮੈਂਟਾਂ ਮਿਲ ਰਹੀਆਂ ਨੇਗੀਆਂ। ਸੋ ਸਾਰੇ ਜਣੇ ਆਪਣੀ ਇਸ ਰੈਫਰੈਂਸ ਨੰਬਰਾਂ ਦੇ ਨੇੜੇ ਤੇੜੇ ਵਾਲੇ ਧਿਆਨ ਰੱਖਣ, ਜਿਨ੍ਹਾਂ ਦੇ ਰੈਫਰੈਂਸ ਨੰਬਰ ਉਨਾਹਠ ਹਜ਼ਾਰ ਪੰਜ ਸੌ ਤੋਂ ਅੱਗੇ ਹਨ ਜਲੰਧਰ ਦੇ ਵਿੱਚ, ਉਹਨਾਂ ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਨਾਲ ਹੀ ਗੱਲ ਕਰਦੇ ਹਾਂ ਆਪਾਂ ਚੰਡੀਗੜ੍ਹ ਦੀਆਂ। ਚੰਡੀਗੜ੍ਹ ਦੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਉਨਾਹਠ ਹਜ਼ਾਰ ਨੌ ਸੌ ਪਲੱਸ ਹੈ ਜਿਹੜੀਆਂ ਉਹ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇਗੀਆਂ। ਸੋ ਉਨਾਹਠ ਹਜ਼ਾਰ ਨੌ ਸੌ ਤੋਂ ਲੈ ਕੇ ਸੱਠ ਹਜ਼ਾਰ ਦੋ ਸੌ ਜਾਂ ਤਿੰਨ ਸੌ ਤੱਕ ਇਹ ਵੀ ਧਿਆਨ ਰੱਖਣ, ਇਹਨਾਂ ਨੂੰ ਵੀ ਅਪੁਆਇੰਟਮੈਂਟਾਂ ਜਿਹੜੀਆਂ ਉਹ ਵੀ ਐਫ ਐਸ ਦੇ ਵੱਲੋਂ ਕਦੋਂ ਵੀ ਮੇਲ ਆ ਸਕਦੀ ਹੈ ਅਪੁਆਇੰਟਮੈਂਟ ਦੀ। ਤੇ ਦਿੱਲੀ ਦੀ ਜੇਕਰ ਗੱਲ ਕਰਦੇ ਹਾਂ ਤਾਂ ਦਿੱਲੀ ਹੈ ਜਿਹੜੀ ਉਹ ਸਾਰਿਆਂ ਤੋਂ ਅੱਗੇ ਚੱਲ ਰਹੀ ਹੈਗੀ। ਦਿੱਲੀ ਦੀ ਅਪੁਆਇੰਟਮੈਂਟ ਹੈ ਜਿਹੜੀ ਉਹ ਅਠਾਹਠ ਹਜ਼ਾਰ ਸੱਤ ਸੌ ਪਲੱਸ ਮਿਲਣੀ ਸ਼ੁਰੂ ਹੋ ਚੁੱਕੀ ਹੈ। ਸੋ ਅਠਾਹਠ ਅਠਾਹਠ ਹਜ਼ਾਰ ਸੱਤ ਸੌ ਤੋਂ ਲੈ ਕੇ ਤਕਰੀਬਨ ਉਣਹੱਤਰ ਹਜ਼ਾਰ ਦੋ ਸੌ ਪੰਜ ਸੌ ਤੱਕ ਹੈ ਜਿਹੜਾ ਉਹ ਧਿਆਨ ਰੱਖਣ ਸਾਰੇ ਜਣੇ, ਇਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਉਹ ਜਲਦੀ ਮਿਲ ਜਾਣਗੀਆਂ। ਸੋ ਬਾਕੀ ਜਿਨ੍ਹਾਂ ਦੇ ਰੈਫਰੈਂਸ ਨੰਬਰ ਇਹਨਾਂ ਤੋਂ ਅੱਗੇ ਹਨ ਉਹ ਵੀ ਅਪਡੇਟ ਦੇ ਨਾਲ ਜੁੜੇ ਰਹਿਣ ਅਤੇ ਥੋੜ੍ਹਾ ਸਬਰ ਰੱਖਣ। ਅਪੁਆਇੰਟਮੈਂਟਾਂ ਜਿਹੜੀਆਂ ਉਹ ਸਾਰਿਆਂ ਨੂੰ ਦਿੱਤੀਆਂ ਜਾਣਗੀਆਂ ਵੀ ਐਫ ਐਸ ਦੇ ਵੱਲੋਂ, ਬਸ ਥੋੜ੍ਹਾ ਸਬਰ ਬਣਾ ਕੇ ਰੱਖੋ, ਅਪੁਆਇੰਟਮੈਂਟਾਂ ਸਭ ਨੂੰ ਮਿਲਣਗੀਆਂ। ਸੋ ਹੁਣ ਗੱਲ ਕਰਦੇ ਹਾਂ ਆਪਾਂ ਕਿ ਨਵੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਕਦੋਂ ਓਪਨ ਹੋ ਰਹੀਆਂ ਨੇ। ਨਵੀਆਂ ਅਪੁਆਇੰਟਮੈਂਟਾਂ ਜੇਕਰ ਆਪਾਂ ਪਿਛਲੇ ਡਾਟਾ ਦੇ ਨਾਲ ਕੰਪੇਅਰ ਕਰੀਏ ਤਾਂ ਪਿਛਲੀਆਂ ਜਿਹੜੀਆਂ ਅਪੁਆਇੰਟਮੈਂਟਾਂ ਉਹ ਛੱਬੀ ਜੁਲਾਈ ਨੂੰ ਜਿਹੜੀਆਂ ਓਪਨ ਹੋਈਆਂ ਸੀ। ਸੋ ਉਮੀਦ ਹੈਗੀ ਹੈ ਕਿ ਮਹੀਨੇ ਦੇ ਇਸ ਲਾਸਟ ਦਿਨਾਂ ਦੇ ਵਿੱਚ ਵੀ ਜਿਹੜਾ ਅਪੁਆਇੰਟਮੈਂਟਾਂ ਓਪਨ ਹੋ ਸਕਦੀਆਂ ਨੇ। ਸੋ ਜਿਹੜੇ ਮੇਰੇ ਵੀਰਾਂ ਦੀਆਂ ਨਵੀਆਂ ਐਪਲੀਕੇਸ਼ਨਾਂ ਨੇਗੀਆਂ ਫਰੈਸ਼, ਉਹ ਕਿਸੇ ਵਧੀਆ ਜਾਣਕਾਰ ਤੋਂ ਹੀ ਅਪਲੋਡ ਕਰਵਾਉਣ। ਜਿਹਨੂੰ ਜਾਣਕਾਰੀ ਨਹੀਂ ਹੈ ਉਹ ਆਪ ਅਪਲੋਡ ਨਾ ਹੀ ਕਰੇ ਤਾਂ ਚੰਗਾ ਹੈ, ਕਿਉਂਕਿ ਜਿਨ੍ਹਾਂ ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਰਿਜੈਕਟ ਹੋਈਆਂ ਸੀ ਉਹਨਾਂ ਨੂੰ ਹਾਲੇ ਤੱਕ ਜਿਹੜੀਆਂ ਨਹੀਂ ਮਿਲੀਆਂ ਹੈਗੀਆਂ।
ਸੋ ਓਪਨ ਹੋਣਗੀਆਂ ਤਾਂ ਧਿਆਨ ਰੱਖਿਓ, ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੇ ਚੈਨਲ ਦੇ ਨਾਲ ਜਿਹੜਾ ਤੁਸੀਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜਿਹੜਾ ਦਬਾਉਣਾ ਨਾ ਭੁੱਲੋ, ਤਾਂ ਕਿ ਤੁਸੀਂ ਸਾਡੇ ਲੇਟੈਸਟ ਅਪਡੇਟਾਂ ਦੇ ਨਾਲ ਜਿਹੜਾ ਬਣੇ ਰਹੋ। ਜਦੋਂ ਵੀ ਓਪਨ ਹੋਣਗੀਆਂ, ਆਪਾਂ ਆਪਣੇ ਚੈਨਲ ਦੇ ਉੱਤੇ ਜਿਹੜੀ ਵੀਡੀਓ ਹੈਗੀ ਜਲਦੀ ਪਾ ਦੇਵਾਂਗੇ, ਜਿਸ ਦੇ ਨਾਲ ਤੁਹਾਨੂੰ ਵੀ ਪਤਾ ਲੱਗ ਜਾਏਗਾ ਕਿ ਕਦੋਂ ਓਪਨ ਹੋ ਰਹੀਆਂ ਨੇ। ਜੇਕਰ ਤੁਸੀਂ ਸਾਡੇ ਤੋਂ ਅਪੁਆਇੰਟਮੈਂਟ ਹੈ ਜਿਹੜੀ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੀਚੇ ਨੰਬਰਾਂ ਤੇ ਤੁਸੀਂ ਕੰਟੈਕਟ ਹੈ ਜਿਹੜਾ ਉਹ ਸਾਡੇ ਨਾਲ ਕਰ ਸਕਦੇ ਹੋ, ਅਸੀਂ ਤੁਹਾਡੀ ਅਪੁਆਇੰਟਮੈਂਟ ਹੈ ਜਿਹੜੀ ਉਹ ਬੁੱਕ ਕਰ ਦੇਵਾਂਗੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਬਾਰੇ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਸੀ। ਉਹਨਾਂ ਦੇ ਲਈ ਵੀ ਇੱਕ ਖੁਸ਼ਖਬਰੀ ਹੈ। ਵੀ ਐਫ ਐਸ ਗਲੋਬਲ ਵਾਲਿਆਂ ਦੇ ਵੱਲੋਂ ਉਹਨਾਂ ਨੂੰ ਇੱਕ ਮੇਲਾਂ ਨੇ ਜਿਹੜੀਆਂ ਪਾਈਆਂ ਜਾ ਰਹੀਆਂ ਨੇ। ਉਸ ਮੇਲ ਦੇ ਵਿੱਚ ਜਿਹੜਾ ਇੱਕ ਲਿੰਕ ਹੈ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਜਿਸ ਲਿੰਕ ਦੇ ਵਿੱਚ ਤੁਸੀਂ ਆਪਣਾ ਫਾਰਮ ਹੈ ਜਿਹੜਾ ਦੁਬਾਰੇ ਰੀ ਅਪਲੋਡ ਕਰਕੇ ਆਪਣੀ ਅਪੁਆਇੰਟਮੈਂਟ ਹੈ ਜਿਹੜੀ ਉਹ ਲੈ ਸਕਦੇ ਹੋ। ਸੋ ਉਸ ਲਿੰਕ ਦੇ ਉੱਤੇ ਤੁਸੀਂ ਕਲਿੱਕ ਕਰਕੇ ਆਪਣਾ ਵੈਬ ਫਾਰਮ ਹੈ ਜਿਹੜਾ ਉਹ ਫਿਲ ਕਰ ਸਕਦੇ ਹੋ। ਤੇ ਜਾਣਕਾਰੀ ਇਹ ਹੈ ਕਿ ਉਹ ਲਿੰਕ ਹੈ ਜਿਹੜਾ ਉਹ ਸਿਰਫ ਇੱਕ ਵਾਰ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ। ਕਹਿਣ ਦਾ ਮਤਲਬ ਕਿ ਇੱਕ ਵਾਰ ਹੀ ਯੂਜ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਉਹ ਲਿੰਕ ਦੀ ਜਿਹੜੀ ਮਿਆਦ ਹੈ ਉਹ ਖਤਮ ਹੋ ਜਾਏਗੀ। ਤੁਸੀਂ ਸਿਰਫ ਇੱਕ ਵਾਰ ਹੀ ਆਪਣਾ ਡਾਟਾ ਜਿਹੜਾ ਉਹ ਫਿਲ ਕਰਨਾ ਹੈ ਬੜੇ ਧਿਆਨ ਦੇ ਨਾਲ। ਉਸ ਤੋਂ ਬਾਅਦ ਉਹ ਲਿੰਕ ਹੈ ਜਿਹੜਾ ਉਹ ਆਪਣੇ ਆਪ ਆਟੋਮੈਟਿਕ ਐਕਸਪਾਇਰ ਹੋ ਜਿਹੜਾ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਉਸ 'ਤੇ ਦੁਬਾਰਾ ਜਿਹੜਾ ਆਪਣਾ ਡਾਟਾ ਦੁਬਾਰੇ ਨਹੀਂ ਫਿਲ ਕਰ ਪਾਓਗੇ। ਸੋ ਜਦੋਂ ਵੀ ਤੁਸੀਂ ਭਰਨਾ ਹੈ ਐਪਲੀਕੇਸ਼ਨ ਤਾਂ ਬੜੇ ਧਿਆਨ ਦੇ ਨਾਲ ਐਪਲੀਕੇਸ਼ਨ ਨੂੰ ਜਿਹੜਾ ਫਿਲ ਕਰਿਓ, ਤਾਂ ਕਿ ਤੁਹਾਨੂੰ ਦੁਬਾਰੇ ਰਿਜੈਕਟ ਦਾ ਜਿਹੜਾ ਸਾਹਮਣਾ ਉਹ ਨਾ ਕਰਨਾ ਪਵੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਮੇਲਾਂ ਨੇ ਜਿਹੜੀਆਂ ਇਹ ਕਿੰਨਾ ਕਿੰਨਾ ਨੂੰ ਆਈਆਂ ਨੇ। ਇਹ ਮੇਲਾਂ ਤਕਰੀਬਨ ਸਾਰਿਆਂ ਨੂੰ ਹੀ ਆਉਣਗੀਆਂ, ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਸਭ ਨੂੰ ਜਿਹੜੀਆਂ ਇਹ ਮੇਲਾਂ ਮਿਲਣਗੀਆਂ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਆਈਆਂ ਨੇ, ਉਹਨਾਂ ਨੂੰ ਰੈਫਰੈਂਸ ਨੰਬਰ ਨੇ ਕਿ ਜਿਹੜੇ ਉਹ ਦੋ ਲੱਖ ਤਿੰਨ ਦੋ ਲੱਖ ਨੱਬੇ ਹਜ਼ਾਰ ਪਲੱਸ ਮਿਲ ਰਹੇ ਨੇ। ਸੋ ਸਾਡੀ ਵੀ ਇੱਕ ਕਲਾਇੰਟ ਦੀ ਰੀ ਅਪਲੋਡ ਵਾਲੀ ਐਪਲੀਕੇਸ਼ਨ ਸੀ, ਅਸੀਂ ਮਤਲਬ ਕਿ ਫਿਲ ਕੀਤੀ ਤਾਂ ਉਸ ਨੂੰ ਜਿਹੜੀ ਅਪੁਆਇੰਟਮੈਂਟ ਹੈਗੀ ਉਹਦਾ ਰੈਫਰੈਂਸ ਨੰਬਰ ਸੀਗਾ ਦੋ ਲੱਖ ਪਚਾਨਵੇਂ ਹਜ਼ਾਰ ਪਲੱਸ। ਉਹਦੀ ਅਪੁਆਇੰਟਮੈਂਟ ਜਿਹੜੀ ਸਾਨੂੰ ਮਿਲੀ ਆ ਉਹ ਸੋਲਾਂ ਅਕਤੂਬਰ ਦਿਨ ਬੁੱਧਵਾਰ ਦੀ ਅਗਲੇ ਮਹੀਨੇ ਦੀ ਮਿਲੀ ਹੈ। ਸੋ ਐਵੇਂ ਘਬਰਾਉਣ ਦੀ ਲੋੜ ਨਹੀਂ ਹੈਗੀ ਕਿ ਜਿਹੜੇ ਰੈਫਰੈਂਸ ਨੰਬਰ ਨੇ ਤਿੰਨ ਲੱਖ 'ਤੇ ਚਲਾ ਗਿਆ ਤਾਂ ਤਿੰਨ ਮਹੀਨੇ ਲੱਗ ਜਾਣਗੇ, ਚਾਰ ਮਹੀਨੇ ਲੱਗ ਜਾਣਗੇ, ਅੱਗੇ ਹੀ ਇੰਨੇ ਜ਼ਿਆਦਾ ਮਤਲਬ ਕਿ ਲੇਟ ਹੋ ਚੁੱਕੇ ਹਾਂ। ਸੋ ਐਵੇਂ ਦੀ ਕੋਈ ਦਿੱਕਤ ਨਹੀਂ ਹੈ। ਵੀ ਐਫ ਐਸ ਗਲੋਬਲ ਵਾਲੇ ਤੁਹਾਨੂੰ ਜਲਦੀ ਹੀ ਜਿਹੜੀ ਅਪੁਆਇੰਟਮੈਂਟ ਆ ਉਹ ਪ੍ਰੋਵਾਈਡ ਕਰ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਤੁਹਾਡਾ ਸਮਾਂ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ। ਸੋ ਤੁਸੀਂ ਵੀ ਆਪਣੀ ਮੇਲ ਦੇ ਉੱਤੇ ਜਿਹੜਾ ਧਿਆਨ ਰੱਖੋ, ਤੁਹਾਨੂੰ ਵੀ ਇਹ ਮੈਸੇਜ ਹੈ ਜਿਹੜਾ ਕਦੋਂ ਵੀ ਆ ਸਕਦਾ ਹੈ। ਸੋ ਹੁਣ ਗੱਲ ਕਰਦੇ ਹਾਂ ਉਹਨਾਂ ਦੀ ਜਿਨ੍ਹਾਂ ਨੇ ਆਪਣੀਆਂ ਐਪਲੀਕੇਸ਼ਨਾਂ ਆਪਣੇ ਏਜੰਟਾਂ ਦੇ ਥਰੂ ਕਰਵਾਈਆਂ ਸੀਗੀਆਂ, ਰਿਜੈਕਟ ਹੋ ਗਈਆਂ। ਉਹ ਆਪਣੇ ਏਜੰਟਾਂ ਦੇ ਨਾਲ ਗੱਲਬਾਤ ਕਰਨ ਕਿ ਉਹ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਉਹ ਚੈੱਕ ਕਰਦੇ ਰਹਿਣ ਕਿ ਉਹਨਾਂ ਨੂੰ ਮੇਲ ਹੈ ਜਿਹੜੀ ਕਦੋਂ ਵੀ ਆ ਸਕਦੀ ਹੈ। ਜੇ ਹੋ ਸਕਦਾ ਤਾਂ ਤੁਸੀਂ ਆਪਣੇ ਏਜੰਟਾਂ ਤੋਂ ਆਪਣਾ ਈਮੇਲ ਐਡਰੈਸ ਅਤੇ ਪਾਸਵਰਡ ਆ ਉਹਦਾ ਲੈ ਕੇ ਤੁਸੀਂ ਆਪ ਚੈੱਕ ਕਰਦੇ ਰਹੋ, ਕਿਉਂਕਿ ਮੈਸੇਜ ਆ ਜਿਹੜਾ ਉਹ ਕਦੋਂ ਵੀ ਤੁਹਾਨੂੰ ਆ ਸਕਦਾ ਹੈ। ਕਿਉਂਕਿ ਜੇ ਆਪਾਂ ਕਿਸੇ ਦੇ ਉੱਤੇ ਡਿਪੈਂਡ ਕਰਦੇ ਹਾਂ ਤਾਂ ਕਿਸੇ ਦੇ ਕੋਲ ਮਤਲਬ ਕਿ ਟਾਈਮ ਹੁੰਦਾ ਹੈ ਜਾਂ ਨਹੀਂ ਹੁੰਦਾ ਚੈੱਕ ਕਰਨ ਦਾ। ਜੇਕਰ ਤੁਹਾਡੇ ਕੋਲ ਹੋਵੇਗਾ ਈਮੇਲ ਅਤੇ ਪਾਸਵਰਡ ਤਾਂ ਤੁਸੀਂ ਕਦੋਂ ਵੀ ਚੈੱਕ ਜਿਹੜਾ ਉਹ ਕਰਕੇ ਦੇਖ ਸਕਦੇ ਹੋ। ਸੋ ਇਹ ਸੀ ਅੱਜ ਦੀ ਆਪਣੀ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹੜਾ ਨਾ ਭੁੱਲਿਓ, ਤਾਂ ਕਿ ਇੱਦਾਂ ਦੀਆਂ ਅਪਡੇਟਾਂ ਦੇ ਨਾਲ ਤੁਸੀਂ ਜੁੜੇ ਰਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।